ਗੁਰਮੁਖ ਜਨਮ ਸਵਾਰ ਦਰਗਹ ਚੱਲਿਆ।
ਬੀਤੇ ਦਿਨੀਂ ਕਾਂਗਰਸ ਪਾਰਟੀ ਦੇ ਰੋਪੜ ਜ਼ਿਲ੍ਹਾ ਪ੍ਰਧਾਨ ਅਤੇ ਪੀਆਰਟੀਸੀ ਦੇ ਸਾਬਕਾ ਚੇਅਰਮੈਨ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਇਸ ਫਾਨੀ ਸੰਸਾਰ ਨੂੰ ਸਦਾ ਲਈ ਅਲਵਿਦਾ ਆਖ ਗਏ ਸਨ। ਅੱਜ ਉਹਨਾਂ ਦੇ ਪਿੰਡ ਚੈੜੀਆਂ, ਜ਼ਿਲ੍ਹਾ ਰੋਪੜ ਵਿਖੇ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ। ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਪਿੰਡ ਚੈੜੀਆਂ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਨੂੰ ਸ਼ਰਧਾਂਜਲੀ ਦੇਣ ਲਈ ਇਲਾਕੇ ਭਰ ਤੋਂ ਸੰਗਤਾਂ ਪਹੁੰਚੀਆਂ ਨੇ, ਉਹਨਾਂ ਦੇ ਚਾਹੁਣ ਵਾਲੇ ਪਹੁੰਚੇ ਨੇ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ, ਧਾਰਮਿਕ ਸ਼ਖਸੀਅਤਾਂ ਅਤੇ ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦੇ ਵੀ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਨੂੰ ਸ਼ਰਧਾਂਜਲੀ ਦੇਣ ਲਈ ਪੁੱਜੇ ਹਨ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇੱਥੇ ਪਹੁੰਚੇ ਹੋਏ ਲੀਡਰਾਂ ਦੇ ਨਾਲ, ਸੁਣਾਂਗੇ ਕਿ ਸਤਵਿੰਦਰ ਸਿੰਘ ਚੈੜੀਆਂ ਜੀ ਬਾਰੇ ਉਹਨਾਂ ਦੇ ਆਪਣੇ ਨਿੱਜੀ ਕੀ ਵਿਚਾਰ ਹਨ। ਇਸ ਤੋਂ ਇਲਾਵਾ ਵੱਖ-ਵੱਖ ਤਸਵੀਰਾਂ ਸਾਂਝੀਆਂ ਕਰਾਂਗੇ। ਅੱਜ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਦਾ ਪਿੰਡ ਚੈੜੀਆਂ ਵਿਖੇ ਸੰਸਕਾਰ ਕੀਤਾ ਗਿਆ ਹੈ। ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਪਹਿਲਾਂ ਇੱਥੇ ਪਹੁੰਚੇ ਹੋਏ ਦਿੱਗਜ ਲੀਡਰਾਂ ਦੇ ਨਾਲ, ਉਹਨਾਂ ਕੀ ਕਿਹਾ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਜ਼ਿਲ੍ਹਾ ਪ੍ਰਧਾਨ ਅੱਜ ਜਿਹੜੇ ਸਵਰਗਵਾਸ ਕਰ ਗਏ ਨੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜੈਲਦਾਰ ਚੈੜੀਆਂ ਸਾਹਿਬ ਦਾ ਜਾਣਾ ਕਾਂਗਰਸ ਪਾਰਟੀ ਵਾਸਤੇ ਤਾਂ ਬਹੁਤ ਵੱਡਾ ਨੁਕਸਾਨ ਹੈ ਹੀ ਹੈ, ਇਲਾਕੇ ਵਾਸਤੇ, ਆਮ ਲੋਕਾਂ ਵਾਸਤੇ। ਜਿਸ ਪ੍ਰਕਾਰ ਲੋਕਾਂ 'ਚ ਵਿਚਰਦੇ ਸਨ, ਗੁਰਸਿੱਖ ਸਨ ਔਰ ਹਰ ਵਿਅਕਤੀ ਨਾਲ ਮਿੱਠ ਬੋਲੜੇ ਸਨ ਔਰ ਆਪਦੇ ਪਿਆਰ ਦੀ ਮਹਿਕ ਜਿਹੜੀ ਹੈ ਪੂਰੇ ਇਲਾਕੇ ਦੇ ਵਿੱਚ ਉਹਨਾਂ ਨੇ ਛੱਡੀ। ਨਾ ਕੇਵਲ ਇਲਾਕੇ ਦੇ ਵਿੱਚ, ਮੈਨੂੰ ਦੱਸ ਰਹੇ ਸਨ ਸਾਡੇ ਜ਼ਿਲ੍ਹਾ ਪ੍ਰਧਾਨ ਜੀਤੀ ਜੀ ਕਿ ਜਿੱਦੇ ਲੈ ਕੇ ਆਏ ਉਹਨਾਂ ਨੂੰ ਉੱਥੋਂ ਤੇ ਕੁਰਾਲੀ ਦੇ ਵਿੱਚ ਕਈ ਥਾਵਾਂ ਤੇ ਸਾਥੀਆਂ ਨੇ, ਉਹਨਾਂ ਨੂੰ ਚਾਹਣ ਵਾਲਿਆਂ ਨੇ, ਪਿਆਰ ਕਰਨ ਵਾਲਿਆਂ ਨੇ ਆਪਦਾ ਸ਼ਰਧਾ ਦੇ ਫੁੱਲ ਭੇਟ ਕੀਤੇ। ਔਰ ਅੱਜ ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਸਾਰੇ ਅਸੀਂ, ਰਾਣਾ ਸਾਹਿਬ, ਸਿੱਧੂ ਸਾਹਿਬ, ਚੰਨੀ ਸਾਹਿਬ, ਸਾਰੇ ਸਾਥੀ ਸੰਗੀ ਅੱਜ ਆਪਦੇ ਰੰਗਲੇ ਸਾਥੀ ਨੂੰ ਵਿਦਾ ਕਰਨ ਵਾਸਤੇ ਆਏ ਹਾਂ। ਮੇਰੇ ਕੋਲ ਕੋਈ ਸ਼ਬਦ ਨਹੀਂ ਹੈ ਕਿ ਜਿਨ੍ਹਾਂ ਰਾਹੀਂ ਮੈਂ ਆਪਦੇ ਉਸ ਸਾਥੀ ਦਾ ਧੰਨਵਾਦ ਕਰ ਸਕਾਂ, ਜਿਸ ਪ੍ਰਕਾਰ ਪਾਰਟੀ ਦੇ ਵਾਸਤੇ ਉਹਨੇ ਕੰਮ ਕੀਤਾ। ਲੇਕਿਨ ਅੰਤ ਵਿੱਚ ਇਹੀ ਹੈ ਕਿ ਜਦੋਂ ਜਿਸ ਠਾਕੁਰ ਕੋ ਨਾਹੀ ਚਾਰਾ, ਉੱਥੇ ਅੱਗੇ ਫਿਰ ਸਿਰ ਝੁਕ ਜਾਂਦਾ ਹੈ। ਔਰ ਸ਼ਰਧਾ ਦੇ ਫੁੱਲ ਭੇਟ ਕੀਤੇ ਹੈ ਅਸੀਂ ਸਾਰਿਆਂ ਨੇ ਸ਼ਰਧਾਂਜਲੀ। ਪਰਮਾਤਮਾ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ, ਸਾਥੀ ਸੰਗੀਆਂ ਨੂੰ, ਦੋਸਤਾਂ ਮਿੱਤਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਕਿੰਨਾ ਕੁ ਘਾਟਾ ਲੱਗਦਾ ਜੀ ਕਾਂਗਰਸ?
ਦੇਖੋ ਜੀ, ਘਾਟਾ ਕੋਈ ਮਿਣਿਆ ਥੋੜੀ ਜਾ ਸਕਦਾ ਜੀ। ਬਾਪ ਚਲਾ ਜਾਵੇ, ਪੁੱਤ ਚਲਾ ਜਾਵੇ, ਭਰਾ ਚਲਾ ਜਾਵੇ, ਤੁਹਾਡੀ ਸੱਜੀ ਬਾਂਹ ਚਲੀ ਜਾਵੇ, ਉਹ ਘਾਟਾ ਮਿਣਿਆ ਨਹੀਂ ਜਾ ਸਕਦਾ ਜੀ। ਘਾਟਾ ਸਮਝਦਾ ਕਿ ਇਹੋ ਜਿਹੇ ਸਾਥੀ ਅੱਜ ਕੱਲ ਸਿਆਸਤ ਦੇ ਵਿੱਚ, ਸਿੱਧੂ ਸਾਹਿਬ ਦੱਸੀ ਜਾਂਦੇ ਸੀ, ਕਿਸੇ ਨਾਲ ਕਦੇ ਨਾਰਾਜ਼ ਤਾਂ ਹੋਏ ਹੀ ਨਹੀਂ। ਕੇਪੀ ਸਾਹਿਬ ਕਹਿੰਦੇ ਜੇ ਕਿਸੇ ਨੇ ਹੋ ਵੀ ਜਾਣਾ ਤਾਂ ਉਹਦੇ ਘਰ ਆਪ ਚਲੇ ਜਾਣਾ। ਸੋ ਇਹੋ ਜਿਹੇ ਸਾਥੀਆਂ ਦਾ ਨੁਕਸਾਨ ਕਦੇ ਪੂਰਾ ਨਹੀਂ ਕੀਤਾ ਜਾ ਸਕਦਾ ਔਰ ਘਾਟਾ ਮਿਣਿਆ ਨਹੀਂ ਜਾ ਸਕਦਾ।
ਇੱਕ ਤਰ੍ਹਾਂ ਖੇਡਾਂ ਨਾਲ ਜੁੜੇ ਹੋਏ, ਸਮਾਜ ਦੇ ਕੰਮਾਂ ਨਾਲ ਜੁੜੇ ਹੋਏ ਜੈਲਦਾਰ ਸਾਹਿਬ ਸੀਗੇ, ਕੀ ਲੱਗਦਾ ਕਿੰਨਾ ਕੁ ਸਮਾਜ ਨੂੰ ਮਤਲਬ ਘਾਟਾ?
ਦੇਖੋ, ਜੈਲਦਾਰ ਸਾਹਿਬ ਦੀ ਜਿਹੜੀ ਪਰਸਨੈਲਿਟੀ ਸੀ, ਉਹ ਬਹੁਪੱਖੀ ਸੀ। ਬੇਹੱਦ ਪਿਆਰ ਕਰਨ ਵਾਲੇ ਸੀ ਪਾਰਟੀ ਦੀ ਵਿਚਾਰਧਾਰਾ ਨੂੰ। ਉਹ ਸ਼ਖਸ ਸੀ ਜਿਹਨੂੰ ਆਪਾਂ ਆਪਣੀ ਜ਼ੁਬਾਨ 'ਚ ਕਹਿੰਦੇ ਕਿ ਉਹ ਟਕਸਾਲੀ ਕਾਂਗਰਸੀ ਸੀ। ਔਰ ਪਿਛਲੇ ਸਮੇਂ ਦੇ ਅੰਦਰ ਜਦ ਤੋਂ ਅਸੀਂ ਆ ਚੋਣ ਹਾਰੀ ਆ 2022 ਦੀ, ਔਰ ਪਾਰਟੀ 'ਚ ਬੜਾ ਜ਼ਬਰਦਸਤ ਕੰਮ ਕਰਨ ਦੀ ਲੋੜ ਸੀ, ਤਾਂ ਜ਼ੈਲਦਾਰ ਸਾਹਿਬ ਨੂੰ ਪ੍ਰਧਾਨ ਜੀ ਨੇ ਜ਼ਿੰਮੇਵਾਰੀ ਦਿੱਤੀ ਜ਼ਿਲ੍ਹੇ ਦੀ, ਤਾਂ ਬਖੂਬੀ ਨਿਭਾਈ ਹੈ ਉਹਨਾਂ ਨੇ। ਕੋਈ ਘੜੀ, ਕੋਈ ਮਿੰਟ, ਕੋਈ ਦਿਨ ਉਹਨਾਂ ਨੇ ਛੱਡਿਆ ਨਹੀਂ ਜਦੋਂ ਪਾਰਟੀ ਦੀ ਖਿਦਮਤ ਵਿੱਚ ਨਾ ਲਾਇਆ ਹੋਵੇ, ਔਰ ਪਾਰਟੀ ਨੂੰ ਬੇਮਿਸਾਲ ਮਜ਼ਬੂਤੀ ਪ੍ਰਦਾਨ ਕੀਤੀ। ਦੂਜੀ ਗੱਲ ਇਹ ਸੀ ਕਿ ਉਹ ਉੱਘੇ ਖੇਡ ਪ੍ਰਮੋਟਰ ਸੀ। ਜਿੱਥੋਂ ਤੱਕ ਖੇਡਾਂ ਦਾ ਤਅੱਲੁਕ ਸੀ, ਜਿੱਥੇ ਮਰਜ਼ੀ ਕਿਸੇ ਵੱਡੀ ਥਾਂ, ਛੋਟੀ ਥਾਂ, ਪਿੰਡ, ਗਲੀ, ਸ਼ਹਿਰ, ਜਿੱਥੇ ਵੀ ਕਿਤੇ ਖੇਡਾਂ ਦਾ ਸਮਾਗਮ ਹੁੰਦਾ ਸੀ, ਜੈਲਦਾਰ ਸਾਹਿਬ ਜ਼ਰੂਰ ਪਹੁੰਚਦੇ ਸੀ, ਔਰ ਜਿਹਦਾ ਸਮੁੱਚੇ ਤੌਰ ਤੇ ਲਾਭ ਵੀ ਸਾਨੂੰ ਫਿਰ ਬਤੌਰ ਪਾਰਟੀ ਮਿਲਦਾ ਸੀ। ਉਹ ਸਾਡਾ ਰੰਗਲਾ ਸਾਥੀ ਸੀ, ਬੜਾ ਨਰਮ ਤਬੀਅਤ ਦਾ ਆਦਮੀ ਸੀ, ਕਦੇ ਕਿਸੇ ਦੇ ਸਿਰ ਨਹੀਂ ਸੀ ਆਉਂਦਾ, ਔਰ ਉਹਦੇ 'ਚ ਸਮਰੱਥਾ ਸੀ ਸਭ ਨੂੰ ਨਾਲ ਲੈ ਕੇ ਚੱਲਣ ਦੀ, ਔਰ ਸਾਰੇ ਜ਼ਿਲ੍ਹੇ ਦੇ ਲੋਕਾਂ ਨੂੰ ਇੱਕ ਉਹਦੇ 'ਚ ਪਰੋ ਕੇ ਉਹਨੇ ਕੰਮ ਕੀਤਾ। ਬੇਮਿਸਾਲ ਘਾਟਾ ਸਾਨੂੰ, ਬਹੁਤ ਹੀ ਦਿਲ ਨੂੰ ਟੁੰਬਣ ਵਾਲੀ ਇਹ ਘਟਨਾ ਹੋਈ ਹੈ। ਅਚਾਨਕ ਉਹ ਸਾਡੇ ਕੋਲੋਂ ਚਲੇ ਗਏ। ਪਰਿਵਾਰ ਨੂੰ ਘਾਟਾ, ਪਾਰਟੀ ਨੂੰ ਘਾਟਾ, ਆਮ ਸਮਾਜ ਨੂੰ ਘਾਟਾ, ਤੇ ਸਾਨੂੰ ਤੁਹਾਨੂੰ ਸਾਰਿਆਂ ਨੂੰ ਉਹਨਾਂ ਦੇ ਅਚਾਨਕ ਚਲੇ ਜਾਣ ਦਾ ਬੜਾ ਜ਼ਬਰਦਸਤ ਘਾਟਾ।
ਨਾਲ ਸਮਾਜ ਦੇ ਵਿੱਚ ਵਿਚਰਨ ਦਾ ਉਹਨਾਂ ਦਾ।
ਦੇਖੋ, ਇਦਾਂ ਹੈ ਕਿ ਸਰ ਜੈਲਦਾਰ ਸਾਹਿਬ ਜਿਹੜੇ ਸੀਗੇ, ਉਹ ਬਹੁਤ ਪੱਕੀ ਸ਼ਖਸੀਅਤ ਸੀ। ਉਹ 'ਚ ਇੱਕ ਗੁਣ ਨਹੀਂ ਸੀ, ਉਹ ਧਾਰਮਿਕ ਤੌਰ ਤੇ ਬਹੁਤ ਨਿਪੁੰਨ ਸੀ, ਸਮਾਜਿਕ ਤੌਰ ਤੇ ਬਹੁਤ ਵੱਡਾ ਸੋਸ਼ਲ ਵਰਕਰ ਸੀ ਔਰ ਪੋਲੀਟੀਕਲ ਤੌਰ ਤੇ ਬਹੁਤ ਸਟਰੋਂਗ ਇੱਕ ਕਾਂਗਰਸ ਪਾਰਟੀ ਦਾ ਲੀਡਰ ਸੀ। ਔਰ ਖਾਸ ਕਰਕੇ ਇਕੱਲੇ ਇਹ ਪਿੰਡ ਚੈੜੀਆਂ ਦੀ ਜੇ ਅੱਜ ਪਪੂਲੈਰਿਟੀ ਹੈ ਤਾਂ ਉਹ ਜੈਲਦਾਰ ਸਾਹਿਬ ਕਰਕੇ ਹੈ ਕਿ ਉਹਨੇ ਪੂਰੇ ਪੰਜਾਬ ਦੇ ਵਿੱਚ ਆਪਣਾ ਇੱਕ ਜਗ੍ਹਾ ਬਣਾਈ। ਔਰ ਦੋ ਜ਼ਿਲ੍ਹੇ ਖਾਸ ਤੌਰ ਤੇ ਮੋਹਾਲੀ ਤੇ ਰੋਪੜ ਜਿਹੜੇ ਹੈਗੇ ਨੇ, ਕੋਈ ਐਸਾ ਬੱਚਾ ਨਹੀਂ ਜਿਹੜਾ ਉਹਦੇ ਨਾਂ ਤੋਂ ਨਾ ਵਾਕਫ ਹੋਵੇ, ਕਿਉਂਕਿ ਉਹਨੇ ਹਰ ਕੋਨੇ ਜਾ ਕੇ, ਚਾਹੇ ਉਹ ਟੂਰਨਾਮੈਂਟ ਹੋਵੇ, ਚਾਹੇ ਕੋਈ ਸੋਸ਼ਲ ਕਾਜ਼ ਹੋਵੇ, ਚਾਹੇ ਗਰੀਬ ਲੜਕੇ ਦੀ ਸ਼ਾਦੀ ਹੋਵੇ ਜਾਂ ਕੋਈ ਪਾਰਟੀ ਦਾ ਪ੍ਰੋਗਰਾਮ ਹੋਵੇ, ਯਾਨੀ ਹਰ ਪ੍ਰੋਗਰਾਮ ਨੂੰ ਉਹਨੂੰ ਪਾਰਟਿਸਪੇਟ ਕਰਨਾ ਤੇ ਉੱਥੋਂ ਦੇ ਲੋਕਾਂ ਨਾਲ ਪਿਆਰ ਮੁਹੱਬਤ ਪੈਦਾ ਕਰਨਾ ਉਸ ਬੰਦੇ ਦੀ ਖਾਸੀਅਤ ਸੀ। ਮੈਂ ਪਹਿਲੇ ਜੇ ਪ੍ਰਧਾਨ ਸਾਹਿਬ ਨੇ ਕਿਹਾ ਵੀ ਮੈਂ ਦੇਖਿਆ ਵੀ ਸਿਆਸੀ ਤੌਰ ਤੇ ਸਾਡੇ ਬਹੁਤ ਵਾਰੀ ਮਨ ਮੁਟਾਵ ਹੋ ਜਾਂਦੇ ਨੇ, ਪਰ ਇੱਕ ਉਹ ਐਸਾ ਸ਼ਖਸੀਅਤ, ਐਸਾ ਬੰਦਾ ਸੱਜਣ ਸੀਗਾ ਕਿ ਉਹਦਾ ਕਿਸੇ ਨਾਲ ਕੋਈ ਬੈਰ ਵਿਰੋਧ ਨਹੀਂ ਸੀ, ਸਭ ਦਾ ਹਰਮਨ ਪਿਆਰਾ ਸੀ। ਅੱਜ ਇਸ ਪਰਿਵਾਰ ਨੂੰ ਨਹੀਂ ਘਾਟਾ ਪਿਆ, ਪਾਰਟੀ ਨੂੰ ਬਹੁਤ ਵੱਡਾ ਘਾਟਾ ਹੈ ਤੇ ਸਮੁੱਚੇ ਇਸ ਇਲਾਕੇ ਨੂੰ ਬਹੁਤ ਵੱਡਾ ਘਾਟਾ ਹੈ ਕਿ ਕਦੋਂ ਕਿਸੇ ਦਾ ਵੀ ਦਰਵਾਜ਼ਾ ਜੇ ਨਾ ਖੁੱਲ੍ਹਾ ਤਾਂ ਜ਼ਿਆਦਾ ਦਰਵਾਜ਼ਾ ਹਮੇਸ਼ਾ ਖੁੱਲ੍ਹਾ ਰਹਿੰਦਾ ਸੀ। ਅੱਧੀ ਰਾਤ ਨੂੰ ਆਵਾਜ਼ ਮਾਰੋ ਤਾਂ ਜੈਲਦਾਰ ਸਾਹਿਬ ਕਦੇ ਹੰਸਾਲੀ ਸਾਹਿਬ ਤੋਂ ਆ ਰਹੇ ਨੇ, ਕਦੇ ਗੰਡੂਆਂ ਤੋਂ ਆ ਰਹੇ ਨੇ, ਕਿ ਫੋਨ ਕਰੋ ਤਾਂ ਮੈਂ ਉੱਥੇ ਆ ਰਿਹਾ, ਸਿੱਧਾ ਤੁਹਾਡੇ ਕੋਲ ਆ ਜਾਂਦਾ। ਇਹੋ ਜਿਹੇ ਬੰਦੇ ਬਹੁਤ ਘੱਟ ਮਿਲਦੇ ਨੇ, ਪਰ ਮੈਂ ਤਾਂ ਇਹੀ ਕਹੂੰ ਵੀ ਸਾਨੂੰ ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ। ਪਾਰਟੀ ਨੂੰ, ਪਰਿਵਾਰ ਨੂੰ, ਦੋਸਤ ਮਿੱਤਰਾਂ ਨੂੰ ਤੇ ਪਰਮਾਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਸਾਨੂੰ ਸਾਰਿਆਂ ਨੂੰ ਇਹੀ ਭਾਣਾ ਮੰਨਣ ਦਾ ਬਲ ਬਖਸ਼ੇ।
ਠੇਕੇਦਾਰ ਸਾਹਿਬ, ਕੀ ਕਹੋਗੇ ਵਿਛੜੀ ਰੂਹ ਦੇ ਬਾਰੇ?
ਕੋ ਬੜਾ ਹੈਰਾਨੀਜਨਕ ਤੇ ਬੜਾ ਦੁਖਦਾਈ ਝਟਕਾ ਜਿਹੜਾ ਸਾਰੇ ਇਲਾਕੇ ਨੂੰ ਲੱਗਿਆ, ਕਿਉਂਕਿ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਜੀ ਸਾਰੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਉਹ ਇਲਾਕੇ ਦੇ ਇੱਕ ਬੜੇ ਚੰਗੇ ਸੋਚ ਵਾਲੇ, ਚੰਗੇ ਵਿਚਾਰ ਵਾਲੇ ਲੀਡਰ ਸੀਗੇ। ਸਿਆਸਤ ਤੋਂ ਜ਼ਿਆਦਾ ਸਮਾਜ ਸੇਵੀ ਜ਼ਿਆਦਾ ਸੀਗੇ, ਖੇਡ ਪ੍ਰਮੋਟਰ ਜ਼ਿਆਦਾ ਸੀਗੇ। ਸੋ ਕਿਸੇ ਨੂੰ ਵੀ ਇਹ ਉਮੀਦ ਨਹੀਂ ਸੀ ਕਿ ਸਾਤੋਂ ਇੰਨੇ ਘੱਟ ਸਮੇਂ 'ਚ ਜੈਲਦਾਰ ਸਾਹਿਬ ਵਿਛੜ ਜਾਣਗੇ। ਸੋ ਸਾਰੇ ਇਲਾਕੇ ਦੇ ਵਿੱਚ ਦੁੱਖ ਦੀ ਔਰ ਸੋਗ ਦੀ ਲਹਿਰ।
ਕਿਵੇਂ ਨਿੱਜੀ ਤੌਰ ਤੇ ਕਦੇ ਮਿਲੇ ਆ, ਗੱਲਬਾਤ ਹੋਈ?
ਕਦੇ ਨਹੀਂ, ਅਸੀਂ ਤਾਂ ਜੀ ਹਮੇਸ਼ਾ ਇਕੱਠੇ ਹੀ ਕੰਮ ਕਰਦੇ ਰਹੇ, ਸਾਰੀ ਉਮਰ ਇਕੱਠੇ ਹੀ ਕੰਮ ਕੀਤਾ, ਸਾਰੇ ਖੇਡਾਂ ਦੇ ਵਿੱਚ ਵੀ, ਹੋਰ ਚੀਜ਼ਾਂ ਦੇ ਵਿੱਚ ਵੀ। ਕਦੇ ਕੋਈ ਪਾਰਟੀਬਾਜ਼ੀਆਂ ਵਾਲਾ ਕੋਈ ਫਰਕ ਹੀ ਨਹੀਂ ਸੀਗਾ। ਸੋ ਕਹਿ ਲਓ ਵੀ ਘਰ ਵਾਲੇ ਸੰਬੰਧ ਸੀਗੇ, ਕਦੇ ਉਮੀਦ ਹੀ ਨਹੀਂ ਸੀ ਕਿ ਐਂ ਵੀ ਹੋ ਸਕਦਾ।
ਜੈਲਦਾਰ ਸਾਹਿਬ, ਅੱਜ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਜੋ ਕਿ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ, ਉਹਨਾਂ ਦੇ ਸੰਸਕਾਰ ਤੇ ਪਹੁੰਚੇ ਹੋ ਤੁਸੀਂ। ਕਿਹੋ ਜਿਹਾ ਸ਼ਖਸ ਸੀ ਜੈਲਦਾਰ ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ?
ਜੈਲਦਾਰ ਇੱਕ ਬਹੁਤ ਸਾਊ ਸੁਭਾਅ ਦਾ ਬੰਦਾ ਸੀ, ਬਹੁਤ ਸਾਊ ਸੁਭਾਅ ਦਾ ਤੇ ਹਰ ਟਾਈਮ ਮਦਦ ਕਰਨ ਵਾਲਾ ਤੇ ਹਰ ਖੜਨ ਵਾਲਾ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹਰੇਕ ਨਾਲ ਤੁਰਨ ਵਾਲਾ ਬੰਦਾ ਸੀ ਉਹ, ਤੇ ਬਹੁਤ ਹੀ ਗੁਰਸਿੱਖ ਵਿਚਾਰਾਂ ਵਾਲਾ। ਤੇ ਅੱਜ ਸੰਸਕਾਰ ਤੇ ਐਦਾਂ ਲੱਗਿਆ ਵੀ ਜਿੱਦਾਂ ਇਲਾਕੇ ਦਾ ਪੂਰਾ ਹੀ, ਮੈਂ ਕਹਿ ਸਕਦਾ ਵੀ ਤੁਹਾਡਾ ਇਹ ਘਰਾਟ ਇਲਾਕਾ, 50-60 ਪਿੰਡਾਂ ਦੇ ਬੰਦੇ ਸਾਰੇ ਇੱਥੇ ਢੁੱਕ ਗਏ। ਬਹੁਤ ਮਨ ਦੁੱਖ ਹੋਇਆ ਤੇ ਭਰਾ ਸਾਡਾ ਚਲੇ ਗਿਆ। ਸਾਡੇ ਨਾਲ ਉਹ 1998 ਚੋਂ ਯੂਥ ਕਾਂਗਰਸ ਚ ਅਸੀਂ ਇਕੱਠੇ ਜੁਆਇਨ ਕਰੇ ਸੀ ਤੇ ਬੜਾ ਦੁੱਖ ਲੱਗਿਆ ਉਸ ਭਰਾ ਦਾ ਤੁਰ ਜਾਣ ਨਾਲ। ਤੇ ਇਲਾਕੇ ਦਾ ਜਿੰਨਾ ਮੋਹ ਹੈ, ਕਈ ਵਾਰ ਮਨ ਵੀ ਹੁੰਦਾ ਵੀ ਆਹ ਖੱਟ ਕੇ ਗਿਆ ਭਰਾ ਸਾਡਾ।
ਕਿਸਾਨੀ ਸੰਘਰਸ਼ ਸਮੇਂ ਵੀ ਉਹਨਾਂ ਨੇ ਬਹੁਤ ਸੰਘਰਸ਼ ਕੀਤਾ, ਜਦੋਂ ਬਿੱਲ ਜਿਹੜੇ ਕਾਲੇ ਕਾਨੂੰਨ ਰੱਦ ਕਰਾਉਣ ਸਮੇਂ ਵੀ ਉਹਨਾਂ ਦਾ ਸਹਿਯੋਗ ਰਿਹਾ ਉਸ ਦੇ ਬਾਰੇ।
ਬਹੁਤ ਵੱਡਾ ਸਹਿਯੋਗ ਸੀ ਵੀਰ। ਤੇ ਉਹ ਅਸੀਂ ਲੰਗਰ ਲਾਇਆ ਹੋਇਆ ਸੀ ਉੱਥੇ ਪਿੰਡ ਮਟੌਰ ਕੁੰਬੜੇ ਵੱਲੋਂ ਬਾਬਾ ਗੁਰੂ ਨਾਨਕ ਦਾ ਲੰਗਰ ਲਾਇਆ ਹੋਇਆ ਸੀ। ਉੱਥੇ ਸਾਡੇ ਕੋਲ ਹਫਤਾ ਹਫਤਾ, ਮਹੀਨੇ ਦੇ ਵਿੱਚ ਘੱਟੋ ਘੱਟ ਇੱਕ ਇੱਕ ਹਫਤਾ ਸਾਡੇ ਕੋਲ ਰੁਕ ਕੇ ਸੇਵਾ ਕਰਕੇ ਲੰਗਰਾਂ ਦੀ, ਹੋਰ ਸਾਜੋ ਸਮਾਨ ਇਲਾਕੇ ਦੇ ਵਿੱਚੋਂ ਸਮਾਨ ਵੀ, ਪੈਸਾ ਟੋਕਰ ਵੀ ਇਕੱਠਾ ਕਰਕੇ ਸਾਨੂੰ ਹਮੇਸ਼ਾ ਮੁਹੱਈਆ ਕਰਾਇਆ ਤੇ ਇੱਥੇ ਟੋਲ ਪਲਾਜ਼ਿਆਂ ਤੇ ਵੀ ਬਹੁਤ ਮਦਦ ਕੀਤੀ। ਕਿਸਾਨੀ ਸੰਘਰਸ਼ ਵੱਡਾ ਯੋਗਦਾਨ ਹੈ ਮੇਰੇ ਭਰਾ ਦਾ।
ਤੇ ਜੇ ਗੱਲ ਕਰੀਏ ਤਾਂ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਕਿਹਾ ਜਾ ਸਕਦਾ ਹੈ।
ਦੇਖੋ, ਇਲਾਕੇ ਨੂੰ ਮੈਂ ਕਹਿੰਦਾ ਵੀ ਘਰ ਨੂੰ, ਪਿੰਡ ਨੂੰ, ਮਿੱਤਰਾਂ ਨੂੰ ਨਹੀਂ, ਪੂਰੇ ਇਲਾਕੇ ਨੂੰ ਨਾ ਪੂਰਾ ਹੋਣ ਵਾਲਾ ਘਾਟਾ। ਆਉਣ ਵਾਲਾ ਵੀ ਸਾਡਾ ਭਰਾ ਇੱਕ ਚੰਗਾ ਲੀਡਰ ਸੀ, ਚੰਗਾ ਸੁਲਝਿਆ ਹੋਇਆ ਸੀ, ਲੋਕਾਂ ਦੇ ਨਾਲ ਖੜਨ ਵਾਲਾ ਸੀ, ਲੋਕਾਂ ਦੀ ਹਮਦਰਦੀ, ਲੋਕਾਂ ਨੂੰ ਸਮਝਣ ਵਾਲਾ ਤੇ ਪਿਆਰ ਨਾਲ ਰਹਿਣ ਵਾਲਾ ਸਾਡਾ ਲੀਡਰ ਸੀ ਭਰਾ।
ਮਾਇਆ ਕੇ ਲੀਨੇ, ਮਾਇਆ ਕੇ ਲੀਨੇ, ਕਾਮ ਕ੍ਰੋਧ ਮਾਇਆ ਕੇ ਲੀਨੇ, ਤਿਆ ਬਿਧ ਜਗਤ ਵਿਗੂਤਾ। ਕਹਿ ਕਬੀਰ ਰਾਜਾ ਰਾਮ ਨ ਛੋਟੋ। ਜਪੋ ਜੀ ਐਸੇ ਐਸੇ। ਧਰੁਵ ਪ੍ਰਹਿਲਾਦ, ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ। ਐਸੇ ਐਸੇ, ਐਸੇ ਐਸੇ। ਰਾਮ ਜਪੋ ਜੀ ਐਸੇ ਐਸੇ, ਐਸੇ ਐਸੇ। ਧਰੁਵ ਪ੍ਰਹਿਲਾਦ, ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ। ਐਸੇ ਐਸੇ, ਐਸੇ ਐਸੇ। ਰਾਮ ਜਪੋ ਜੀ ਐਸੇ ਐਸੇ, ਐਸੇ ਐਸੇ।
ਰਾਮ ਜਪੋ ਜੀ ਐਸੇ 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 ਐਸੇ। ਧਰੁਵ ਪ੍ਰਹਿਲਾਦ, ਧਰੁਵ ਪ੍ਰਹਿਲਾਦ ਜਪਿਓ ਹਰਿ ਜੈਸੇ। ਐਸੇ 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 ਐਸੇ। ਰਾਮ ਜਪੋ ਜੀ ਐਸੇ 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 ਐਸੇ। ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ। ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ। ਸਭ ਪਰਿਵਾਰ, ਸਭ ਪਰਿਵਾਰ ਚੜ੍ਹਾਇਆ ਬੇੜੇ। ਐਸੇ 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 ਐਸੇ। ਰਾਮ ਜਪੋ ਜੀ ਐਸੇ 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 ਐਸੇ। ਜਾ ਤਿਸ ਭਾਵੈ ਤਾ ਹੁਕਮ ਮਨਾਵੇ, ਜਾ ਤਿਸ ਭਾਵੈ ਤਾ ਹੁਕਮ ਮਨਾਵੇ, ਹੁਕਮ ਮਨਾਵੇ, ਤਾ ਹੁਕਮ ਮਨਾਵੇ, ਤਾ ਹੁਕਮ ਮਨਾਵੇ। ਜਾ ਤਿਸ ਭਾਵੈ ਤਾ ਹੁਕਮ ਮਨਾਵੇ। ਇਸ ਬੇੜੇ ਕੋ, ਇਸ ਬੇੜੇ ਕੋ ਪਾਰ ਲਗਾਵੇ। ਐਸੇ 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 ਐਸੇ।
ਧਰੂ ਪ੍ਰਹਿਲਾਦ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਐਸੇ ਐਸੇ, ਐਸੇ ਐਸੇ, ਰਾਮ ਜਪੋ ਜੀ, ਐਸੇ ਐਸੇ। ਗੁਰ ਪ੍ਰਸਾਦ ਐਸੀ ਬੁੱਧ ਸਮਾਨੀ, ਗੁਰ ਪ੍ਰਸਾਦ ਐਸੀ ਬੁੱਧ ਸਮਾਨੀ। ਗੁਰ ਪ੍ਰਸਾਦ ਐਸੀ ਬੁੱਧ ਸਮਾਨੀ, ਗੁਰ ਪ੍ਰਸਾਦ ਐਸੀ ਬੁੱਧ ਸਮਾਨੀ। ਚੂਕ ਗਈ, ਚੂਕ ਗਈ, ਫਿਰ ਆਵਨ ਜਾਨੀ। ਐਸੇ ਐਸੇ, ਰਾਮ ਜਪੋ ਜੀ, ਐਸੇ ਐਸੇ, ਐਸੇ ਐਸੇ। ਧਰੂ ਪ੍ਰਹਿਲਾਦ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਐਸੇ ਐਸੇ, ਐਸੇ ਐਸੇ, ਰਾਮ ਜਪੋ ਜੀ, ਐਸੇ ਐਸੇ, ਐਸੇ ਐਸੇ। ਕਹੋ ਕਬੀਰ ਭਜ ਸਾਰੰਗ ਪਾਣੀ। ਕਹੋ ਕਬੀਰ ਭਜ ਸਾਰੰਗ ਪਾਣੀ, ਕਹੋ ਕਬੀਰ ਭਜ ਸਾਰੰਗ ਪਾਣੀ। ਉਰ ਬਾਰ ਬਾਰ ਸਭ, ਉਰ ਬਾਰ ਬਾਰ ਸਭ ਏਕੋ ਦਾਨੀ। ਐਸੇ ਐਸੇ, ਐਸੇ ਐਸੇ, ਰਾਮ ਜਪੋ ਜੀ, ਐਸੇ ਐਸੇ, ਐਸੇ ਐਸੇ। ਧਰੂ ਪ੍ਰਹਿਲਾਦ, ਧਰੂ ਪ੍ਰਹਿਲਾਦ।
ਸੋ ਨਿਹਾਲ।
ਹਰ ਜੈਸੇ ਐਸੇ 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 ਐਸੇ। ਵਾਹਿਗੁਰੂ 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 ਵਾਹਿਗੁਰੂ।
ਦੇ ਕੇ ਅੰਦਰ ਕੀਤਾ ਦੇਣਾ ਪਿਆਰ ਸਚਿਆਰਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਸਿੰਘਾਂ ਸਿੰਘਣੀਆਂ ਨੇ ਧਰਮੇ ਸੀ ਦਿੱਤੇ ਬੰਦ ਬੰਦ ਕਟਾਏ, ਖੋਪੜੀਆਂ ਹੋਈਆਂ ਕਿਰਪਣੀਆਂ ਦੇ ਚੜੇ ਤਾਂ ਨਾਰਾਇਣ ਚਰਾਏ, ਗੁਰਦੁਆਰੇ ਸੇਵਾ ਦੀ ਕੁਰਬਾਨੀਆਂ ਦਿੱਤੀਆਂ, ਧਰਮੀ ਹਾਰਿਆ। ਸਿੱਖੀ ਸਿਦਕ ਕੇਸਾਂ ਸੁਵਾਸਾਂ ਸੰਗ ਨਿਭਾਈ ਤੇਰੇ ਪੁੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਯਾਦ ਅਰਦਾਸ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਦੇ ਦਾਨ ਓਟਿਆਂ ਦੀ ਓਟ ਨੇ ਆਸਰਿਆਂ ਦੀ ਆਸਰੇ ਸੱਚੇ ਪਿਤਾ ਵਾਹਿਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਚਰਨਾਂ ਕਮਲਾਂ 'ਚ ਅਰਦਾਸ ਬੇਨਤੀ ਜੋਦੜੀ ਹੈ ਜੀ, ਜਿਹਾ ਤੇਰੀ ਲਿਖਿਆ ਤੇਹਾ ਹੁਕਮ ਕਮਾਏ। ਘੱਲੇ ਆਵੇ ਨਾਨਕਾ ਸਦੇ ਉਠੀ ਜਾਈ ਦੇ ਮਹਾਵਾਕਾਂ ਅਨੁਸਾਰ ਦੇ ਘਰ ਦੇ ਪ੍ਰੀਤਵਾਨ ਸਤਿਕਾਰ ਯੋਗ ਸਰਦਾਰ ਸਤਵਿੰਦਰ ਸਿੰਘ ਜੀ ਜੈਲਦਾਰ ਮਹਾਰਾਜ ਜੀ ਕਿਰਪਾ ਕਰਨੀ ਆ। ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਗਏ ਸਨ ਮਹਾਰਾਜ। ਉਹਨਾਂ ਦੇ ਨਿਮਿਤ ਰਿਸ਼ਤੇਦਾਰ ਸਾਧ ਸੰਗਤੀਆਂ ਵੱਲੋਂ ਮਹਾਰਾਜ ਸਾਹਿਬ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦੀ ਮਹਾਰਾਜ ਅੰਤਿਮ ਲੀਲਾ ਦਾ ਸੰਸਕਾਰ ਵਾਸਤੇ ਮਹਾਰਾਜ ਤਿਆਰੀ ਕੀਤੀ ਗਈ। ਆਪ ਜੀ ਕਿਰਪਾ ਕਰੋ, ਸੰਸਕਾਰ ਕਰਨ ਦੀ ਆਗਿਆ ਬਖਸ਼ੋ ਮਹਾਰਾਜ। ਰਿਸ਼ਤੇਦਾਰਾਂ ਨੂੰ ਸਾਧ ਸੰਗਤ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ ਕਿਰਪਾ ਕਰੋ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਜਿੱਤ ਆਵੇ ਨਾਨਕ ਨਾਮ।
ਚੜ੍ਹਦੀ ਕਲਾ ਤੇਰੇ ਭਾਣੇ।
ਵਾਹਿਗੁਰੂ ਜੀ ਕਾ ਖਾਲਸਾ। ਬੋਲੇ ਸੋ ਨਿਹਾਲ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਰਾਮ ਜਪੋ ਜੀ।
ਤੂੰ ਤੇਰੀ ਗੱਲ ਨਹੀਂ ਕਰਦਾ।
ਸੰਤਨ ਕੀ ਦਾਸ ਹੈ ਸੁਖ
ਵਾਹਿਗੁਰੂ ਜੀ ਕਾ ਖਾਲਸਾ। ਆਸਰੇ ਸੱਚੇ ਪਿਤਾ ਵਾਹਿਗੁਰੂ, ਜੁਗੋ ਜੁਗ ਅਟਲ, ਧੰਨ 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 ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਆਪ ਜੀ ਦੇ ਪਾਵਨ ਪਵਿੱਤਰ ਚਰਨ ਕਮਲ ਵਿੱਚ ਨਿਮਰਤਾ ਸਹਿਤ ਅਰਦਾਸ ਬੇਨਤੀ ਜੋੜ ਰਹੀ ਹੈ। ਸਤਿਗੁਰੂ ਜੀ, ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਏ ਘੱਲਿਆ ਵੇ ਨਾਨਕਾ ਸਦੇ ਉੱਠੇ ਜਾਏ। ਤੇ ਮਹਾਂਵਾਕਾਂ ਅਨੁਸਾਰ ਸਤਿਗੁਰੂ ਜੀ ਆਪ ਜੀ ਦੇ ਘਰ ਘਰ ਦੇ ਪ੍ਰੀਤ ਮਾਨ ਸਤਿਕਾਰਯੋਗ ਭਾਈ ਸਤਵਿੰਦਰ ਸਿੰਘ ਜੀ ਚੈੜੀਆਂ ਸਤਿਗੁਰੂ ਜੀ, ਜੋ ਕਿ ਪਰਿਵਾਰ ਨੂੰ, ਰਿਸ਼ਤੇਦਾਰ ਸਾਕ ਸੰਬੰਧੀਆਂ ਨੂੰ ਸਦੀਵੀ ਵਿਛੋੜਾ ਦੇ ਗਏ ਹਨ ਸਤਿਗੁਰੂ ਜੀ। ਸੋ ਇਸ ਵੇਲੇ ਸਮੂਹ ਰਿਸ਼ਤੇਦਾਰ ਸਾਕ ਸੰਬੰਧੀਆਂ ਵੱਲੋਂ, ਪਰਿਵਾਰ ਵੱਲੋਂ ਉਹਨਾਂ ਦੇ ਪੰਜ ਭੌਤਿਕ ਸਰੀਰ ਨੂੰ ਅਗਨ ਭੇਟ ਕੀਤਾ ਹੈ। ਸਤਿਗੁਰੂ ਜੀ ਰਸਮ ਨੂੰ ਅਦਾ ਕਰਦੇ ਸਮੇਂ ਬੇਅੰਤ ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ, ਆਪਣਾ ਜਾਣ ਬੱਚੇ ਸਮਝ ਕੇ ਮਾਫ ਕਰਨਾ। ਮ੍ਰਿਤਕ ਪ੍ਰਾਣੀ ਬਸ ਸਤਿਗੁਰੂ ਜੀ ਸੰਸਾਰ ਵਿੱਚ ਵਿਚਰਦੇ ਹੋਏ ਬੇਅੰਤ ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ, ਆਪਣੇ ਅਣਜਾਣ ਬੱਚੇ ਸਮਝ ਕੇ ਸਤਿਗੁਰੂ ਜੀ ਆਪਣੇ ਚਰਨਾਂ ਦੇ ਵਿੱਚ ਸਦੀਵੀ ਨਿਵਾਸ ਬਖਸ਼ਿਸ਼ ਕਰਨਾ। ਸਤਿਗੁਰੂ ਜੀ ਵਿੱਚੇ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ ਮਿੱਠਾ ਜਿਹਾ ਭਾਣਾ ਮੰਨਣ ਦੀ ਬਲ ਬੁੱਧੀ ਸਮਰੱਥਾ ਬਖਸ਼ਿਸ਼ ਕਰਨੀ ਸਤਿਗੁਰੂ ਜੀ ਕਰੇ। ਤਾਂ ਆਪ ਜੀ ਦਾ ਨਾਮ ਚਿਤਾਵੇ। ਧੰਨ ਗੁਰੂ ਨਾਨਕ ਨਾਮ
ਚੜ੍ਹਦੀ ਕਲਾ।
ਜੀ ਕਾ ਖਾਲਸਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਸੰਗਤਾਂ ਨੂੰ ਬੇਨਤੀ ਹੈ ਜੀ, ਹੱਥ ਜੋੜ ਕੇ ਸਾਰੇ ਸੰਗਤਾਂ ਨੇ ਭਾਈ ਪਿੰਡ ਦੇ ਗੁਰੂ ਘਰ ਵਿਖੇ ਪਹੁੰਚਣਾ ਹੈ। ਇੱਥੇ ਐਲਾਨੀਆਂ ਜਾਪ ਹੋਣ, ਉੱਪਰੋਂ ਸੰਗਤਾਂ ਨੇ ਐਲਾਨੀਆਂ ਜਾਪ ਕਰਨਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਐਸੇ ਧਰੂ ਪ੍ਰਹਿਲਾਦ, ਧਰੂ ਪ੍ਰਹਿਲਾਦ ਜਪਿਓ ਹਰਿ ਜੈਸੇ। ਐਸੇ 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 ਰਾਮ ਜਪੋ ਜੀ ਐਸੇ।